ਰੰਗਲਾ ਪੰਜਾਬ ਸੁਸਾਇਟੀ ਮੁੱਖ ਮੰਤਰੀ ਜੀ ਨੇ ਬਣਾਈ ਹੈ ਔਰ ਉਹਦੇ ਵਿੱਚ ਇੱਕ ਰਿਲੀਫ ਫੰਡ ਦਾ ਅਲੱਗ ਅਕਾਊਂਟ ਬਣਾਇਆ। ਉਹਦੇ 'ਚ ਵੱਧ ਤੋਂ ਵੱਧ ਪੈਸੇ ਕੰਟਰੀਬਿਊਟ ਕਰੋ, ਯੋਗਦਾਨ ਵੱਧ ਤੋਂ ਵੱਧ ਪਾਓ, ਸਾਰਿਆਂ ਨੂੰ ਕਹਿ ਰਹੇ ਹਾਂ ਅਸੀਂ। ਇਹ ਜਿਹੜੀ ਸੁਸਾਇਟੀ ਹੈ, ਸੀ ਐਸ ਆਰ 'ਚ ਵੀ ਕਵਰਡ ਹੈ, ਜਿਹਦੇ 'ਚ ਇੰਡਸਟਰੀਲਿਸਟ ਭਰਾ ਦੇ ਸਕਦੇ ਆਪਣੇ ਸੀ ਐਸ ਆਰ ਤੋਂ। ਇਨਕਮ ਟੈਕਸ ਤੋਂ ਵੀ ਜਿੰਨੀਆਂ ਐਗਜ਼ੈਂਪਸ਼ਨਾਂ ਮਿਲ ਸਕਦੀਆਂ ਜਦੋਂ ਤੁਸੀਂ ਡੋਨੇਸ਼ਨ ਦਿੰਦੇ ਹੋ, ਉਹ ਵੀ ਕਵਰਡ ਹੈ। ਅੱਜ ਮੈਂ ਪਿਛਲੇ ਦੋ ਦਿਨ ਚ ਲੁਧਿਆਣੇ ਸੀਗਾ। ਮੈਂ ਲੁਧਿਆਣੇ ਦੇ ਇੰਡਸਟਰੀਲਿਸਟ ਭਰਾਵਾਂ ਨੂੰ ਰਿਕੁਐਸਟ ਕੀਤੀ। ਉਹ ਅੱਜ ਕੋਈ ਤੇਰਾਂ ਇੰਡਸਟਰੀਲਿਸਟ ਆਏ ਸੀ ਔਰ ਮੁੱਖ ਮੰਤਰੀ ਜੀ ਨੂੰ ਆਪਣੇ ਹੱਥੋਂ ਕੰਟਰੀਬਿਊਸ਼ਨ ਦੇ ਕੇ ਗਏ ਔਰ ਕਾਫੀ ਵੱਡੀ ਕੰਟਰੀਬਿਊਸ਼ਨ ਦੇ ਕੇ ਗਏ ਹੈ। ਔਰ ਮੈਂ ਇੱਕੋ ਹੀ ਗੁਜ਼ਾਰਿਸ਼ ਕਰਦਾ ਕਿ ਬਾਕੀ ਇੰਡਸਟਰੀਲਿਸਟ ਭਰਾਵਾਂ ਨੂੰ ਵੀ ਮੈਂ ਗੁਜ਼ਾਰਿਸ਼ ਕਰਦਾ ਔਰ ਐਨ ਆਰ ਆਈ ਭਰਾਵਾਂ ਨੂੰ ਗੁਜ਼ਾਰਿਸ਼ ਕਰਦਾ ਕਿ ਵੱਧ ਤੋਂ ਵੱਧ ਯੋਗਦਾਨ ਹੁਣ ਹੋਰ ਪਾਓ। ਜਿਹੜੇ ਅੱਜ ਇੰਡਸਟਰੀਲਿਸਟ ਭਰਾ ਦੇ ਕੇ ਗਏ ਆ, ਮੈਂ ਉਹਨਾਂ ਦਾ ਤੁਹਾਨੂੰ ਕੁਝ ਨਾਮ ਤੇ ਵੇਰਵਾ ਦੱਸਣਾ ਚਾਹੁੰਦਾ। ਇੱਕ ਤਾਂ ਮੈਂ ਆਪਣੇ ਮਦਰ ਫਾਦਰ ਦੇ ਨਾਮ ਦੀ ਚੈਰੀਟੇਬਲ ਟਰਸਟ ਬਣਾਈ ਹੋਈ ਹੈ, ਜਿਹੜੀ ਕਿ ਕ੍ਰਿਸ਼ਨਾ ਪ੍ਰਾਨ ਕੈਂਸਰ ਚੈਰੀਟੇਬਲ ਟਰਸਟ ਹੈ। ਉਹਦੇ ਵਿੱਚੋਂ ਮੈਂ ਪੰਜਾਹ ਲੱਖ ਰੁਪਇਆ, ਕ੍ਰਿਸ਼ਨਾ ਪ੍ਰਾਨ ਕੈਂਸਰ ਚੈਰੀਟੇਬਲ ਟਰਸਟ ਹੈ, ਕ੍ਰਿਸ਼ਨਾ ਮੇਰੇ ਮਾਤਾ ਜੀ ਦਾ ਨਾਮ ਸੀ, ਪ੍ਰਾਨ ਮੇਰੇ ਫਾਦਰ ਦਾ ਨਾਮ ਸੀ, ਉਹਨਾਂ ਦੇ ਨਾਮ ਤੇ ਬਣਾਈ ਹੈ। ਪੰਜਾਹ ਲੱਖ ਰੁਪਇਆ ਉਹਦੇ ਤੋਂ ਮੈਂ ਕੰਟਰੀਬਿਊਟ ਕੀਤਾ ਪਰਸਨਲੀ। ਫਿਰ ਮੌਂਟੇ ਕਾਰਲੋ ਗਰੁੱਪ ਹੈ ਨਾਹਰ ਵਾਲੇ, ਕਮਲ ਓਸਵਾਲ, ਉਹ ਆਏ ਸੀ, ਇੱਕ ਕਰੋੜ ਰੁਪਇਆ ਉਹ ਦੇ ਕੇ ਗਏ ਆ। ਹੈਪੀ ਫੋਰਜਿੰਗ, ਪਿੱਛੇ ਐਸੇ ਤੁਹਾਨੂੰ ਪਤਾ ਉਹਨਾਂ ਨੇ ਉਹ ਵੀ ਅਨਾਉਂਸ ਕੀਤੀ ਸੀ, ਆਪਣੀ ਇਨਵੈਸਟਮੈਂਟ ਵੀ ਅਨਾਉਂਸ ਕਰਕੇ ਗਏ ਆ। ਉਹਨਾਂ ਨੂੰ ਮੈਂ ਰਿਕੁਐਸਟ ਕੀਤੀ, ਉਹਨਾਂ ਦੀ ਡਾਇਰੈਕਟਰ ਮੇਗਾ ਗਰਗ ਆਈ ਸੀ, ਕਰੋੜ ਰੁਪਇਆ ਉਹ ਦੇ ਗਈ ਆ। ਉਸ ਤੋਂ ਬਾਅਦ ਸੀਗਲ ਇੰਡੀਆ ਹੈ, ਇਹ ਆਪਣੇ ਕਾਫੀ ਰੋਡਸ ਬਣਾਉਂਦੇ ਆ, ਲਿਸਟਡ ਕੰਪਨੀ ਹੈ, ਲੁਧਿਆਣੇ ਦੇ ਹੀ ਹੈ। ਇਹਨਾਂ ਨੂੰ ਰਿਕੁਐਸਟ ਕੀਤੀ, ਪੰਜਾਹ ਲੱਖ ਰੁਪਇਆ ਇਹ ਦੇ ਕੇ ਗਏ ਆ। ਟਰਾਈਡੈਂਟ ਗਰੁੱਪ ਆਪਣੇ ਰਜਿੰਦਰ ਗੁਪਤਾ ਜੀ ਦਾ, ਪੰਜਾਹ ਲੱਖ ਰੁਪਇਆ ਇਹ ਦੇ ਕੇ ਗਏ ਆ। ਇੱਕ ਵਰਧਮਾਨ ਸਪਿਨਿੰਗ ਮਿਲ, ਐਸਪੀ ਓਸਵਾਲ ਜੀ, ਪੰਜਾਹ ਲੱਖ ਹੀ ਇਹਨਾਂ ਨੇ ਕੰਟਰੀਬਿਊਟ ਕੀਤਾ। ਇੱਕ ਆਕਟੇਵ ਅਪੈਰਲ ਹੈ, ਇਹ ਲੁਧਿਆਣੇ ਦੀ, ਪੰਜਾਹ ਲੱਖ ਹੀ ਉਹਨਾਂ ਨੇ ਦਿੱਤਾ। ਉਹ ਪੰਦਰਾਂ ਲੱਖ ਦਾ ਚੈੱਕ ਦੇ ਕੇ ਗਏ ਤੇ ਪੈਂਤੀ ਲੱਖ ਦੇ ਅਪੈਰਲ ਆਲਰੇਡੀ ਭੇਜ ਚੁੱਕੇ ਆ, ਜਿੱਥੇ ਜਿੱਥੇ ਲੋੜ ਸੀਗੀ ਆਪਣੇ ਗਾਰਮੈਂਟ ਭੇਜ ਚੁੱਕੇ ਆ।
ਗੁਰਿੰਦਰ ਭੱਟੀ ਹੈਗੇ ਜੀਬੀ ਰਿਐਲਿਟੀ ਵਾਲੇ, ਪੱਚੀ ਲੱਖ ਰੁਪਇਆ ਉਹ ਦੇ ਕੇ ਗਏ। ਕ੍ਰਿਮਿਕਾ ਵਾਲੇ ਹੈਗੇ ਆ, ਇਹ ਵੀ ਲੁਧਿਆਣੇ ਦਾ ਗਰੁੱਪ ਹੈ, ਅ, ਅਨੂਪ ਬੈਕਟਰ ਦੀ ਕੰਪਨੀ, ਵੀਹ ਲੱਖ ਰੁਪਇਆ ਉਹ ਦੇ ਕੇ ਗਏ। ਸਿਧਾਰਥ ਖੰਨਾ, ਅਰੀ ਸੁਦਾਨਾ ਸਪਿਨਿੰਗ ਮਿਲ ਤੋਂ ਵੀਹ ਲੱਖ ਰੁਪਇਆ ਉਹ ਦੇ ਕੇ ਗਏ ਹੈ। ਸੁਮਨ ਮੰਜਾਲ ਹੈ, ਇਹ ਫੈਮਿਲੀ ਤਾਂ ਮੂਵ ਹੋ ਗਏ ਆ ਹੁਣ ਦਿੱਲੀ, ਪਰ ਉਹਨਾਂ ਦਾ ਆਪਣਾ ਮੈਨੂੰ ਫੋਨ ਆਇਆ ਕਿ ਮੈਂ ਕੁਝ ਕੰਟਰੀਬਿਊਟ ਕਰਨਾ ਚਾਹੁੰਦਾ। ਰੌਕਮੈਨ ਫਾਊਂਡੇਸ਼ਨ ਹੈ ਉਹਨਾਂ ਦੀ, ਦਸ ਲੱਖ ਰੁਪਇਆ ਉਹਨਾਂ ਨੇ ਕੰਟਰੀਬਿਊਟ ਕੀਤਾ। ਉਪਕਾਰ ਸਿੰਘ ਹੁਜਾ ਸਿ- ਸਿੱਕੂ ਦੇ ਪ੍ਰੈਜ਼ੀਡੈਂਟ ਹੈ ਲੁਧਿਆਣੇ, ਜਿਹੜੀ ਇਹ ਚੈਂਬਰ ਦੀ ਇੱਕ ਆਰਗੇਨਾਈਜੇਸ਼ਨ ਬਣੀ ਹੋਈ ਇੰਡਸਟਰੀ ਦੀ, ਪੰਜ ਲੱਖ ਰੁਪਇਆ ਉਹ ਦੇ ਕੇ ਗਏ ਆ। ਤੇ ਰਾਲਸਨ ਟਾਇਰ ਵਾਲੇ ਸੰਜੀਵ ਪਾਵਾ ਜੀ, ਢਾਈ ਲੱਖ ਰੁਪਇਆ ਇਹ ਦੇ ਕੇ ਗਏ ਆ। ਮੈਂ ਹੋਰ ਵੀ ਇੰਡਸਟਰੀਲਿਸਟ ਭਰਾਵਾਂ ਨਾਲ ਰੈਗੂਲਰਲੀ ਇਨ ਟੱਚ ਆ। ਸੀਐਮ ਸਾਹਿਬ ਖੁਦ ਵੀ ਫੋਨ ਕਰ ਰਹੇ ਆ ਸਾਰਿਆਂ ਨੂੰ, ਇੰਡਸਟਰੀਲਿਸਟਾਂ ਨੂੰ ਵੀ ਕਰ ਰਹੇ, ਐਨ ਆਰ ਆਈਜ਼ ਨੂੰ ਵੀ ਕਰ ਰਹੇ ਆ। ਮੈਂ ਤੁਹਾਡੇ ਥਰੂ ਇਹਨਾਂ ਨੂੰ ਦੁਬਾਰਾ ਗੁਜ਼ਾਰਿਸ਼ ਕਰਦਾ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਕਿ ਵੱਧ ਵੱਧ ਚੜ੍ਹ ਕੇ ਆਓ ਔਰ ਇਹ ਜਿਹੜਾ ਸੀਐਮ ਸਾਹਿਬ ਨੇ ਉਪਰਾਲਾ ਚਾਲੂ ਕੀਤਾ ਹੈ, ਆਪਾਂ ਪੰਜਾਬ ਨੂੰ ਫੇਰ ਉਹੋ ਜਿਹਾ ਬਣਾਉਣਾ ਹੈ ਜੋ ਬਾੜ੍ਹ ਤੋਂ ਪਹਿਲਾਂ ਸੀ। ਉਹ ਇਲਾਕਿਆਂ ਨੂੰ ਬਿਲਕੁਲ ਉਹ ਉਹ ਉਹੋ ਜਿਹਾ ਬਣਾਉਣਾ ਹੈ, ਬਲਕਿ ਉਸ ਤੋਂ ਵਧੀਆ ਬਣਾਉਣਾ ਹੈ। ਤੇ ਉਹਦੇ ਲਈ ਇਸ ਵੇਲੇ ਪੰਜਾਬ ਸਰਕਾਰ ਨੂੰ ਹਰ ਇੱਕ ਇੱਕ ਪੈਸਾ ਕਾਊਂਟ ਕਰਦਾ ਹੈ ਔਰ ਹਰ ਚੀਜ਼ ਦੀ ਜੋ ਤੁਸੀਂ ਕੰਟਰੀਬਿਊਟ ਕਰ ਸਕਦੇ ਹੋ, ਸਾਨੂੰ ਲੋੜ ਹੈ। As industry minister, as N R I minister ਮੇਰਾ ਫਰਜ਼ ਬਣਦਾ ਹੈ, ਇਹ ਦੋਨਾਂ ਨੂੰ ਮੈਂ ਟੈਪ ਕਰ ਰਿਹਾ, ਇੰਡਸਟਰੀ ਨੂੰ ਵੀ ਔਰ ਐਨ ਆਰ ਆਈਜ਼ ਨੂੰ ਵੀ। ਸੀਐਮ ਸਾਹਿਬ ਵੀ ਕਰ ਰਹੇ ਹੈ, ਉਹ ਆਪਣਾ ਉਪਰਾਲਾ ਕਰ ਰਹੇ ਹੈ, ਮੈਂ ਆਪਣਾ ਉਪਰਾਲਾ ਕਰ ਰਿਹਾ ਔਰ ਸਾਡੀ ਕੋਸ਼ਿਸ਼ ਹੈ ਕਿ ਇਹ ਵੱਧ ਤੋਂ ਵੱਧ ਅਸੀਂ ਕੰਟਰੀਬਿਊਸ਼ਨ ਇਕੱਠੀ ਕਰਕੇ ਪੰਜਾਬ ਸਰਕਾਰ ਨੂੰ ਦਵਾਂਗੇ, ਉਹ ਰੰਗਲਾ ਸੁਸਾਇਟੀ 'ਚ ਪਾਵਾਂਗੇ ਔਰ ਪੰਜਾਬ ਨੂੰ ਰੰਗਲਾ ਦੇਖਾਂਗੇ ਆਉਣ ਵਾਲੇ ਟਾਈਮ 'ਚ।